Canada ਦੇ ਵਿੱਚ ਪੰਜਾਬੀਆਂ ਦੀ ਜਾਨ ਜਾਣ ਦੇ ਮਾਮਲੇ ਆਏ ਦਿਨ ਸਾਹਮਣੇ ਆਉਂਦੇ ਰਹਿੰਦੇ ਨੇ। ਅਜਿਹੇ ਦੇ ਵਿੱਚ ਜਲੰਧਰ ਦਾ ਇੱਕ ਨੌਜਵਾਨ Canada ਦੇ ਵਿੱਚ ਮੌਤ ਦੀ ਭੇਟ ਚੜ੍ਹ ਗਿਆ। ਦਰਅਸਲ ਸੜਕ ਹਾਦਸੇ ਦੇ ਵਿੱਚ ਵੀਹ ਸਾਲਾ ਨੌਜਵਾਨ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜਲੰਧਰ ਦੇ ਸੋਢਲ ਦੇ ਰਹਿਣ ਵਾਲੇ ਵੀਹ ਸਾਲਾ ਨੌਜਵਾਨ ਦੀ ਸੜਕ ਹਾਦਸੇ 'ਤੇ ਮੌਤ ਹੋ ਜਾਂਦੀ ਹੈ। ਮ੍ਰਿਤਕ ਦਾ ਨਾਂ ਰਾਹੁਲ ਹਾਂਡਾ ਦੱਸਿਆ ਜਾ ਰਿਹਾ ਹੈ। ਪੁੱਤਰ ਦੀ ਮੌਤ ਦੀ ਖਬਰ ਸੁਣਦਿਆਂ ਪਰਿਵਾਰ ਦੇ ਵਿੱਚ ਸੰਨਾਟਾ ਛਾ ਜਾਂਦਾ ਹੈ ਅਤੇ ਦੋਵੇਂ ਮਾਤਾ-ਪਿਤਾ ਬੇਹੋਸ਼ ਹੋ ਜਾਂਦੇ ਨੇ। ਮਿਲੀ ਜਾਣਕਾਰੀ ਦੇ ਅਨੁਸਾਰ ਰਾਹੁਲ ਛੇ ਮਹੀਨੇ ਪਹਿਲਾਂ ਸਟੱਡੀ ਵੀਜ਼ਾ ਲੈ ਕੇ Canada ਗਿਆ ਸੀ। ਪਰਿਵਾਰ ਨੂੰ ਆਸ ਸੀ ਕਿ ਉਹ Canada ਦੇ ਵਿੱਚ ਪੜ੍ਹ ਕੇ ਸੈਟਲ ਹੋ ਕੇ ਪਰਿਵਾਰ ਦਾ ਚੰਗਾ ਖਾਸਾ ਧਿਆਨ ਰੱਖੇਗਾ, ਪਰ ਕਿਸੇ ਨੇ ਸੋਚਿਆ ਹੋਵੇਗਾ ਕਿ ਜਿਸ ਪੁੱਤਰ ਨੂੰ ਉਹ ਖੁਸ਼ੀ-ਖੁਸ਼ੀ Canada ਭੇਜ ਰਹੇ ਹਨ, ਉਸ ਤੋਂ ਹੀ ਅਜਿਹੀ ਖਬਰ ਸੁਣਨ ਨੂੰ ਮਿਲੇਗੀ।
ਬਿਲਕੁਲ ਠੀਕ ਠਾਕ ਚੱਲਦਾ ਸੀ, ਬੱਚੇ ਦੇ ਪੈਰ ਜੰਮਣ ਦੀ ਕੋਸ਼ਿਸ਼ ਕਰਦੇ ਸੀ। ਅਸੀਂ ਕੋਈ ਹਾਈਲਾਈਟ ਨਹੀਂ ਕੀਤਾ ਸੀ ਉਹਦੇ ਵੀ ਮੇਰਾ ਬੱਚਾ ਚਲ ਗਿਆ। ਬਸ ਆਹ ਚੌਦਾਂ ਪ- ਵਿਸਾਖੀ ਅਗਲੇ ਦਿਨ ਗਿਆ, ਫਲਾਈਟ ਕਰਾਈ ਬੱਚੇ ਦੀ। ਆਹ ਚੌਦਾਂ ਤਰੀਕ ਨੂੰ ਉਹਦਾ ਛੇ ਮਹੀਨੇ ਹੋਣਾ ਸੀ। ਸੋ ਚਿੰਤਪੁਰਨੀ ਮਾਂ ਦੇ ਮੱਥਾ ਟੇਕ ਕੇ ਆਇਆ, thank you ਕਰਕੇ ਆਇਆ, ਮਾਂ ਅੱਗੇ ਕਾਰਵਾਈ ਪਾਉਣ ਲੱਗੇ ਆਪਾਂ ਚੰਗੇ ਕੰਮ ਦੀ ਤੇ ਸਾਥ ਦੇਈ। ਬੱਚਾ ਤਾਂ ਮੇਰਾ ਇੱਥੇ ਹੈ ਨਹੀਂ, ਮੈਂ ਇਕੱਲਾ ਵਾ ਇੱਥੇ, ਮੇਰਾ ਸਾਥ ਦੇਈ, ਮੇਰੇ ਸੱਜਣ ਮੇਰੇ ਸਾਥ ਦੇ ਦੂਗੇ, ਲੇਕਿਨ ਮੈਂ ਇਕੱਲੇ ਦੀ ਪਿੱਠ ਨਾ ਲੱਗਣ ਦੇਈਂ। ਬਸ ਕੱਲ੍ਹ ਸਵੇਰੇ ਤਿੰਨ ਚਾਰ ਕੋਲਾਂ ਅਲੱਗ ਅਲੱਗ ਨੰਬਰਾਂ ਤੋਂ ਆਈ ਆ। ਕਦੀ ਕੋਈ ਕਹਿੰਦਾ ਵੀ ਅੰਕਲ ਕੌਣ ਬੋਲ ਰਿਹਾ? ਮੈਂ ਕਿਹਾ ਜੀ ਮੈਂ ਸੋਨੂ ਬੋਲ ਰਿਹਾ। ਕਹਿੰਦੇ ਅੱਛਾ, ਫਿਰ ਕੱਟ ਦਿੱਤਾ। ਅੰਕਲ ਕੋਈ ਆਪਕੋ ਫੋਨ ਤਾਂ ਨਹੀਂ ਆਇਆ? ਮੈਂ ਕਿਹਾ ਨਹੀਂ ਬੇਟਾ, ਕੋਈ ਫੋਨ ਨਹੀਂ ਆਇਆ ਅਭੀ ਤੱਕ। ਫਿਰ ਕੱਟ ਦਿੱਤਾ ਫੋਨ। ਫਿਰ ਇੱਕ ਹੋਰ ਕਾਲ ਆਈ ਅਲੱਗ ਨੰਬਰ, ਤਿੰਨ ਟਾਈਮ ਚਾਰੋਂ ਟਾਈਮ ਨਾਲ ਅਲੱਗ ਅਲੱਗ ਨੰਬਰਾਂ ਤੋਂ ਕਾਲ ਆਈ। ਮੈਂ ਕਿਹਾ ਵੀ ਅੱਜ ਤੱਕ ਮਤਲਬ ਇੱਦਾਂ ਕਦੀ ਫੋਨ ਆਏ ਨਹੀਂ ਮੈਨੂੰ, ਨਾ ਜ਼ਿੰਦਗੀ 'ਚ ਨਾ ਕਦੀ ਕੀਤੇ ਨਾ ਕਦੀ ਆਏ, ਕਿੱਥੋਂ ਨਵੇਂ ਨੰਬਰਾਂ ਤੋਂ ਫੋਨ ਆ ਰਹੇ। ਫਿਰ ਲਾਸਟ 'ਚ ਇੱਕ ਫੋਨ ਹੋਰ ਆਇਆ, ਕਹਿੰਦਾ ਅੰਕਲ ਮੈਂ ਰਾਹੁਲ ਕਾ ਦੋਸਤ ਬੋਲ ਰਹਾ ਹੂੰ ਗੈਰੀ। ਮੈਂ ਕਿਹਾ ਹਾਂਜੀ ਬੇਟਾ। तो कहता अंकल हमारा उसका ना एक्सीडेंट हो गया, तो आपको कोई फ़ोन तो नहीं आया? मैं कहा नहीं बेटा। मैं कहा मेरी राहुल से बात कराओ। कहता बात नहीं हो सकती वो। मैं कहा अच्छा इमरजेंसी वार्ड में है। ਮੈਂ ਆਪਣੇ ਤਰੀਕੇ ਨਾਲ ਗੱਲ ਕਰਦਾ ਪਿਆ ਸੀ, ਮੈਂ ਕਿਹਾ ਮੈਨੂੰ ਸੱਚ ਝੂਠ ਪਤਾ ਲੱਗ ਜਾਵੇ, ਮੈਂ ਆਪਣਾ ਸਿਆਣਪਾ ਕਰਦਾ ਪਿਆ ਸੀ। ਮੈਂ ਕਿਹਾ ऐसा करो बेटे, ट्रेजिडी तो होती रहती है, उसकी एक फ़ोटो ही भेज दो, मैं सब समझ जाता हूँ, एक फ़ोटो से पता लग जाएगा। उससे पहले मैं दूसरे नंबर ਤੇ ਮੋਬਾਈਲ ਤੋਂ ਕਿਹਾ ਬੇਟਾ, ਉਹ ਵਾਈਫ ਨੂੰ ਕਿਹਾ, ਮੈਂ ਕਿਹਾ ਪੂਜਾ ਲਗਾ ਨੰਬਰ, ਉਹ ਰਾਹੁਲ ਦੇ ਨੰਬਰ 'ਤੇ ਰਿੰਗ ਜਾਂਦੀ ਕੁਝ, ਕਹਿੰਦੇ ਕੋਈ ਰਿਸਪੌਂਸ ਨਹੀਂ ਮਿਲਦਾ ਪਿਆ। ਆਂਡਾ ਸਾਹਿਬ ਉਹ ਚਾਰ ਚੁਤਾਲੀ ਦਾ ਉਹਦਾ ਦੇਖਿਆ ਤਾਂ ਕੋਈ ਰਿਸਪੌਂਸ ਨਹੀਂ, ਹੈਲੋ ਵੀ ਲਿਖ ਕੇ ਭੇਜਿਆ, ਕਾਲ ਵੀ, ਕੁਛ ਨਹੀਂ ਰਿਸਪੌਂਸ ਮਿਲਦਾ ਪਿਆ। ਇੰਨੇ ਚਿਰ 'ਚ ਜਦੋਂ ਤੱਕ ਉਹਨਾਂ ਮੈਂ ਗੱਲ ਕਰਦਾ ਸੀ, ਕਹਿੰਦਾ ਅੰਕਲ ਕਿਸੇ ਤਰ੍ਹਾਂ ਦਾ ਵੀ ਕੋਈ ਫੋਨ ਆਏ ਨਾ, ਪਲੀਜ਼ ਮੈਨੂੰ ਫੋਨ ਕਰਿਓ। ਮੈਂ ਕਿਹਾ ਠੀਕ ਹੈ ਬੇਟੇ। ਕਹਿੰਦਾ ਆਪ ਅੰਕਲ ਇੰਗਲਿਸ਼ में बात कर लेते हो? ਮੈਂ ਕਿਹਾ ਨਹੀਂ ਬੇਟਾ, ਮੈਂ ਇੰਗਲਿਸ਼ ਨਹੀਂ ਬਾਤ ਕਰਦਾ। ਕਹਿੰਦਾ ਡਾਕਟਰ ਨੇ ਇੰਗਲਿਸ਼ 'ਚ ਗੱਲ ਕਰਨੀ ਹੈ ਤੇ ਫਿਰ ਤੁਹਾਡੇ ਕੋਲ ਨਜ਼ਦੀਕ ਆ। ਮੈਂ ਕਿਹਾ ਮੈਂ ਹੁਣੀ ਮੈਨੇਜ ਕਰਦਾ ਬੇਟੇ, ਮੈਂ ਇੰਨਾ ਪੜ੍ਹਿਆ ਲਿਖਿਆ ਨਹੀਂ ਹੈਗਾ ਬੇਟੇ, ਮੈਂ ਹੁਣੀ ਮੈਨੇਜ ਕਰਦਾ। ਫਟਾਫਟ ਆਪਣੇ ਭਾਈ ਸਾਹਿਬ ਕੋਲ ਜਿਹਨਾਂ ਦੇ ਥਰੂ ਸਾਰਾ ਕਾਗਜ਼ ਪੱਤਰ ਕਰਕੇ ਭੇਜਿਆ ਸੀ, ਮੈਂ ਉੱਥੇ ਉਹਨਾਂ ਦੇ ਦਫ਼ਤਰ ਵਾਈਫ ਨੂੰ ਲੈ ਕੇ ਪਹੁੰਚ ਗਿਆ।
ਮੈਂ ਵਾਈਫ ਨੂੰ ਬੜਾ ਹੌਸਲਾ ਦਿੱਤਾ, ਮੈਂ ਕਿਹਾ ਕੋਈ ਐਸੀ ਗੱਲ ਨਹੀਂ, ਇਹ ਚੱਲਦੀ ਰਹਿੰਦੀ ਹੁੰਦੀ ਜ਼ਿੰਦਗੀ 'ਚ। ਉੱਥੇ ਜਾ ਕੇ ਪੂਰਾ ਪ੍ਰੋਪਰ ਪਤਾ ਲੱਗਦਾ, ਕੁਝ ਨਹੀਂ ਹੋਣਾ, ਸਾਡੇ ਬੱਚਾ ਸ਼ੇਰ ਬੱਚਾ। ਨਾਲੇ ਉਹ ਆਪਣਾ ਕਿਹੜਾ ਆਪਾਂ ਕਿਸੇ ਨਾਲ ਮਾੜਾ ਨਹੀਂ ਕੀਤਾ, ਹਰ ਜਗ੍ਹਾ ਆਪਾਂ ਚੰਗਾ ਕੀਤਾ। ਜਿਹੜੇ ਜਾਣਦੇ ਨਹੀਂ ਜਾਣਦੇ ਉਹ ਵੀ ਇਹ ਗੱਲ ਕਹਿ ਸਕਦੇ। ਉੱਥੇ ਜਾ ਕੇ ਉੱਥੇ ਗਏ ਤਾਂ ਫਿਰ ਮੈਂ ਉਹ ਕਹਿੰਦੇ ਭਾਜੀ ਕੀ ਗੱਲ ਘਬਰਾਏ, ਆਂਡਾ ਸਾਹਿਬ ਘਬਰਾਏ? ਮੈਂ ਕਿਹਾ ਘਬਰਾ ਨਹੀਂ ਹੋਏ ਭਾਜੀ, ਕੱਲ੍ਹ ਇੱਦਾਂ ਇੱਦਾਂ ਤਿੰਨ ਚਾਰ ਕਾਲਾਂ ਆਈਆਂ ਤੇ ਵਾਈਫ ਨੂੰ ਘਬਰਾਏ ਹੋਏ ਆ ਤੇ ਥੋੜ੍ਹਾ ਜਿਹਾ। ਕਹਿੰਦੇ ਕੋਈ ਨਹੀਂ, ਪਾਣੀ ਪੂਣੀ ਪੀਓ। ਮੈਂ ਕਿੰਨਾ ਗੱਲਾਂ ਕਰਦਾ ਪਿਆ।
ਫਿਰ ਕੀ ਕੀ ਕਿਹਾ ਉਹਨਾਂ ਨੇ, ਡਾਕਟਰ ਸਾਹਿਬ ਨੇ ਕੀ ਕਿਹਾ?
ਕਿਹੜੇ ਡਾਕਟਰ?
ਜਦੋਂ ਕਾਲ ਆਈ, ਡਾਕਟਰ ਸਾਹਿਬ ਨੇ ਕੀ ਕਿਹਾ?
ਅੱਛਾ, ਉਹ ਨਹੀਂ, ਡਾਕਟਰ ਸਾਹਿਬ ਨਾਲ ਤਾਂ ਮੇਰੀ ਨਹੀਂ ਗੱਲ ਹੋਈ। ਡਾਕਟਰ ਸਾਹਿਬ ਨਾਲ ਤਾਂ ਉਹਦੀ ਆਪਣਾ ਅਮਿਤ ਬਾਊ ਜੀ ਦੀ। ਮੈਨੂੰ ਜਾਂ ਇੰਗਲਿਸ਼ ਆਉਂਦੀ ਨਹੀਂ ਸੀਗੀ, ਮੈਨੂੰ ਮੈਂ ਇੰਗਲਿਸ਼ 'ਚ ਗੱਲ ਕਰਨੀ ਆਉਂਦੀ ਨਹੀਂ ਸੀ। ਮੈਂ ਕਿਹਾ ਅਮਿਤ ਭਾਜੀ ਮਾੜੀ ਜਿਹੀ ਗੱਲ ਕਰਿਓ ਡਾਕਟਰ ਨਾਲ। ਅਤੇ ਪਹਿਲਾਂ ਉਹ ਫਿਰ ਲੜਕੇ ਕਹਿੰਦੇ ਪਹਿਲੇ ਲੜਕੇ ਨਾਲ। ਉਹਨਾਂ ਨੇ ਵੀ ਆਪਣੇ ਨੈਟ ਥਰੂ ਸਭ ਚੈਕਿੰਗ ਕਰਨੀ ਸ਼ੁਰੂ ਕਰਤੀ, ਹੋਸਪਿਟਲ ਕਿਹੜੇ ਕਿਹੜੇ ਹੋਸਪਿਟਲ ਨੇੜੇ ਆ, ਕਿੱਥੇ ਲੈ ਕੇ ਗਏ, ਕਿੱਥੇ ਨੇ। ਇੱਕ ਇੱਕ ਪੁਆਇੰਟ ਤੋਂ ਉੱਧਰੋਂ ਸ਼ੁਰੂ ਕਰ ਦਿੱਤਾ ਚੈੱਕ ਕਰਨਾ। ਫਿਰ ਅਮਿਤ ਜੀ ਨੇ ਗੱਲ ਕੀਤੀ, ਕਹਿੰਦੇ ਵੀ ਬੇਟੇ ਕੌਣ ਬੋਲਦੇ? ਕਹਿੰਦੇ ਇੱਦਾਂ। ਕਹਿੰਦੇ ਤੁਸੀਂ ਅੰਕਲ ਕੌਣ ਬੋਲਦੇ? ਮੈਂ ਕਿਹਾ ਬੇਟੇ ਇਹ ਚਾਚੂ ਬੋਲਦੇ ਪਏ ਰਾਹੁਲ ਦੇ, ਇਹਨਾਂ ਨਾਲ ਗੱਲ ਕਰ ਲਓ ਸਾਰੀ। ਠੀਕ ਹੈ। ਕਹਿੰਦੇ ਕਹਿੰਦੇ ਅੰਕਲ ਆਪ ਇੰਗਲਿਸ਼ ਮੇਂ ਡਾਕਟਰ ਸੇ ਬਾਤ ਕਰ ਲੋਗੇ? ਕਹਿੰਦਾ ਹਾਂ ਬੇਟੇ ਕਰਵਾ ਦੋ ਬਾਤ। ਉਹਨਾਂ ਨੇ ਕਿਹਾ ਕਿ ਵੀ ਮਤਲਬ ਕਿ ਐਕਸੀਡੈਂਟ ਮੇਜਰ ਹੋਇਆ, ਕ੍ਰਿਟੀਕਲ ਕੇਸ ਹੈ, ਬਹੁਤ ਇੰਜਰੀ ਹੋਈ ਹੈ, ਸੱਟਾਂ ਕਾਫੀ ਲੱਗੀਆਂ ਹੋਈਆਂ ਅਤੇ ਕੁਛ ਕੁਛ ਅੱਛੀ ਵਿਊਜ਼ ਨਹੀਂ ਹੈ, ਨਿਊਜ਼ ਨਹੀਂ ਹੈ, ਅਤੇ ਥੋੜ੍ਹੀ ਦੇਰ ਬਾਅਦ ਰੁਕ ਕੇ। ਬਸ ਦੋ ਘੰਟੇ ਉੱਥੇ ਰੋਣਾ ਕਪਣਾ ਚੱਲਦਾ ਰਿਹਾ। ਮੈਂ ਉਹਨਾਂ ਦੀ ਦੁਕਾਨਦਾਰੀ ਖਰਾਬ ਹੋ ਰਹੀ ਸੀ, ਵਿਚਾਰੇ ਛੱਡ ਕੇ ਗਏ ਘਰ ਸਾਨੂੰ। ਬਸ ਸਾਢੇ ਕੁ ਸੱਤ ਵਜੇ ਸ਼ਾਮੀ ਆਇਆ। ਹਰ ਤਰ੍ਹਾਂ ਉਹ ਵੀ ਜ਼ੋਰ ਲਗਾ ਰਹੇ ਸੀ, ਉਹ ਵੀ ਵਿਚਾਰੇ ਹਰ ਤਰ੍ਹਾਂ ਐਫਰਟ ਕਰਦੇ ਪਏ ਸੀ, ਪੂਰਾ ਸਾਰਾ ਉਹਨਾਂ ਦਾ ਸਿਸਟਮ ਟੀਮ ਇਸ ਕੰਮ ਨੂੰ ਲੱਗ ਗਈ ਵੀ ਸਾਡਾ ਉਹਨਾਂ ਵੀ ਨਹੀਂ ਆਪਣਾ ਆਪ ਸਮਝ ਕੇ ਮੇਰੇ ਲੱਗੇ ਹੋਏ ਆ। ਉਹ ਲੱਗੇ ਕੋਸ਼ਿਸ਼ ਕਰ। ਰਾਤ ਨੂੰ ਸਾਰੇ ਪਰਿਵਾਰ ਉਹਨਾਂ ਦਾ ਆਇਆ, ਇੱਥੇ ਆ ਕੇ ਕਿਹਾ ਸਾਡਾ ਸਾਹਿਬ ਸਾਡਾ ਭਤੀਜਾ ਨਹੀਂ ਰਿਹਾ। ਮੈਂ ਕਿਹਾ, ਸਾਰਾ ਦਿਨ ਇਸੇ ਕਰਕੇ ਹੁਣ ਇੱਕ ਨਾ ਪਾਇਆ ਹੋਇਆ ਸੀਗਾ, ਇਹ ਗੱਲ ਦੱਸਣ ਵਾਸਤੇ ਮੇਰਾ ਭਤੀਜਾ ਨਹੀਂ ਰਿਹਾ। ਮੈਂ ਕਿਹਾ ਮੈਨੂੰ ਤਾਂ ਤੁਸੀਂ ਜ਼ਿੰਦਗੀ ਮਾਰਤਾ, ਮੈਨੂੰ ਜ਼ਿੰਦਗੀ ਮਾਰਤਾ। ਮੈਂ ਕਿਹਾ ਤੁਹਾਨੂੰ ਗਲਤੀ ਲੱਗੀ ਹੋਣੀ, ਮੈਂ ਇੱਕ ਵਾਰੀ ਚੈੱਕ ਕਰ ਲਓ।
ਹੁਣ ਦੁਬਾਰਾ ਉੱਥੇ ਗੱਲਬਾਤ ਹੋਈ ਉਹਦੀ ਬੋਡੀ ਲਿਆਂਦੀ ਜਾਂ?
ਉਹ ਹਾਂਜੀ, ਉਹ ਫਿਰ ਉਹ ਮੇਰਾ ਬੇਟਾ, ਸਾਂਢੂ ਸਾਹਿਬ ਦਾ ਬੇਟਾ ਸਾਹਿਲ ਹੈ ਮੇਰਾ ਬੇਟਾ, ਇਹਨੂੰ ਫਿਰ ਸਾਰੇ ਇਹਨੇ ਵੀ ਕਾਫੀ ਦੌੜ ਭੱਜ ਕਰ ਰਿਹਾ ਬੇਟਾ ਉੱਥੇ, ਹਿੰਮਤ ਕਰ ਰਿਹਾ, ਮਿਹਨਤ ਕਰ ਰਿਹਾ। ਫਿਰ ਦੋਨਾਂ ਨੇ ਟਾਈ ਅਪ ਕੀਤਾ ਆ, ਉਹ ਜਿਹੜੇ ਇਮੀਗ੍ਰੇਸ਼ਨ ਵਾਲੇ ਸੀ ਭਾਈ ਸਾਹਿਬ ਅਮਿਤ ਜੀ ਨਾਲ ਇਹਨਾਂ ਨਾਲ, ਇਹ ਦੋਨੇ ਜਾਣੇ ਰਲ ਕੇ ਆਪਸ 'ਚ ਵੀ ਇਹਨਾਂ ਦੇ ਮਤਲਬ ਸਾਹਿਲ ਦੇ ਉਹਨਾਂ ਦੇ ਉੱਥੇ ਵੀ ਰਿਲੇਟਿਵ ਹੈ, ਉਹ ਵੀ ਉੱਥੇ ਫਰੈਂਡ ਸਰਕਲ ਹੈ, ਉਹ ਵੀ ਦੌੜ ਭੱਜ ਕਰ ਰਹੇ। ਮੇਰਾ ਤਾਂ ਆਪਣਾ ਕੋਈ ਰਿਸ਼ਤੇਦਾਰ ਨਹੀਂ, ਕੋਈ ਯਾਰ ਦੋਸਤ ਨਾ ਹੀ ਉਹਦਾ ਕੋਈ ਯਾਰ ਦੋਸਤ ਸੀਗਾ, ਸੈਲਫ ਹੀ ਗਿਆ ਸੀਗਾ।
ਥੋੜਾ ਕੈਪਚਰ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸਾਹਿਲ ਨਾਮ ਹੈ ਜੀ ਮੇਰਾ।
ਸਰ ਜੀ, ਜਿਹਨਾਂ ਦੀ ਡੈਥ ਹੋਈ ਆ, ਉਹਨਾਂ ਦਾ ਕੀ ਨਾਮ ਹੈ?
ਰਾਹੁਲ ਹਾਂਡਾ।
ਕੀ ਲੱਗਦੇ ਨੇ ਤੁਹਾਡੇ?
ਮੇਰੇ ਬ੍ਰਦਰ ਹੈ ਜੀ, ਮੇਰੇ ਕਜ਼ਨ ਬ੍ਰਦਰ।
ਕੀ ਕਜ਼ਨ ਬ੍ਰਦਰ ਨੇ।
ਹਾਂਜੀ।
ਤੇ
ਕਿੰਨਾ ਸਮੇਂ ਪਹਿਲਾਂ ਗਏ ਹੋ ਉੱਥੇ?
ਉਹਨਾਂ ਨੂੰ ਤਕਰੀਬਨ ਸਾਢੇ ਚਾਰ ਤੋਂ ਪੰਜ ਮਹੀਨੇ ਹੋ ਚੁੱਕੇ ਨੇ, ਅਪ੍ਰੈਲ 'ਚ ਗਏ ਸੀਗੇ।
ਜੀ।
ਕਿਹੜੇ ਸ਼ਹਿਰ ਦੇ ਵਿੱਚ?
Canada ਓਨਟਾਰੀਓ ਦੇ ਵਿੱਚ ਗਏ ਸੀਗੇ, ਵਿੰਡਸਰ ਸ਼ਹਿਰ।
ਠੀਕ ਹੈ।
ਹਾਂਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਨਾਂ ਦਾ ਐਕਸੀਡੈਂਟ ਹੋਇਆ?
ਸਾਨੂੰ ਐਕਚੁਅਲੀ ਉੱਥੇ ਦਾ ਐਕਸੀਡੈਂਟ Canada ਦੇ ਹਿਸਾਬ ਨਾਲ ਤਾਂ ਉੱਥੇ ਨਾਈਟ 'ਚ ਹੀ ਹੋ ਗਿਆ ਸੀ ਐਕਸੀਡੈਂਟ। ਸਾਨੂੰ ਅਗਲੇ ਦਿਨ Mourning ਕਾਲ ਆਈ ਸੀ ਫੈਮਿਲੀ ਦੀ ਕਿ ਇੱਦਾਂ ਇੱਦਾਂ ਗੱਲ ਹੋ ਗਈ।
ਹੂੰ।
ਹਾਂਜੀ।
ਕਿੰਨੇ ਜਾਣੇ ਸਨ ਉਹਨਾਂ ਦੇ ਨਾਲ ਤੇ ਕੀ ਕਰਨ ਜਾ
ਗੱਡੀ ਦੇ ਵਿੱਚ?
ਉਹਨਾਂ ਦੀ ਕਾਰ ਵਿੱਚ ਤਕਰੀਬਨ, ਦੇਖੋ ਪੂਰਾ ਆਈਡੀਆ ਤਾਂ ਨਹੀਂ, ਪਰ ਤਿੰਨ ਤੋਂ ਚਾਰ ਜਾਣੇ ਤਾਂ ਸੀਗੇ।
ਰਹੇ?
ਹੂੰ।
ਸਾਨੂੰ ਜੋ ਸੁਣਨ 'ਚ ਮਿਲਿਆ ਕਿ ਜਿਹੜੇ ਪੈਸੰਜਰ ਸੀਟ 'ਤੇ ਸੀਗੇ ਉਹਨਾਂ ਦਾ ਤਾਂ ਚਲੋ ਬਚਾਅ ਹੈ, ਜਿਹੜੇ ਪਿੱਛੇ ਸੀਗੇ ਉਹਦੇ ਵਿੱਚ ਜਿਹੜਾ ਸਾਡਾ ਬੇਟਾ ਸੀ ਉਹ ਤਾਂ ਔਨ the spot he expired ਹੋ ਗਿਆ ਸੀ। ਜਿਹੜੇ ਨਾਲ ਦੇ ਸੀ ਉਹ ਕੁਛ ਇੰਜਰਡ ਹੈਗੇ ਨੇ, ਉੱਥੇ ਹੋਸਪਿਟਲਾਈਜ਼ ਨੇ।
ਜੀ ਸਰ, ਜਿਹੜਾ ਤੁਹਾਡਾ ਬ੍ਰਦਰ ਸੀਗਾ, ਉਹ ਡਰਾਈਵ ਕਰ ਰਹੇ ਸੀਗੇ ਕਿ ਬੈਕ ਸੀਟ ਤੇ ਬੈਠੇ?
ਨਹੀਂ ਨਹੀਂ, ਉਹ ਬੈਕ ਬੈਕ 'ਤੇ ਬੈਠਾ ਹੋਇਆ ਸੀਗਾ।
ਬੈਕ ਸੀਟ ਤੇ ਬੈਠੇ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜਿਹੜੇ ਉਹਦੇ ਨਾਲ ਦੇ ਫਰੈਂਡ ਸੀਗੇ?
ਅਤੇ ਸਾਨੂੰ ਇਹੀ ਕਿਹਾ ਗਿਆ ਕਿ ਜਿਹੜੀ ਸਾਈਡ ਤੋਂ ਕਾਰ ਹਿੱਟ ਹੋਈ ਆ ਉਸ ਸਾਈਡ 'ਤੇ ਉਹ ਹੀ ਬੈਠਾ ਹੋਇਆ ਸੀਗਾ, ਜਿਹੜੀ ਤਾਂ ਹੀ ਸ਼ਾਇਦ ਔਨ the spot ਹੀ ਉੱਥੇ ਉਹਦੀ ਡੈਥ ਹੋ ਗਈ ਸੀ।
ਬੈਠੇ ਨੇ। ਤੇ ਉਹਨਾਂ ਦੇ ਫਰੈਂਡਸ ਦੇ ਨਾਲ ਗੱਲ ਹੋਈ ਸੀਗੀ?
ਫਰੈਂਡਸ ਨਾਲ ਐਕਚੁਅਲੀ ਮੇਰੀ ਇੱਕ ਉਹਦਾ ਰੂਮਮੇਟ ਸੀਗਾ, ਉਹਦੇ ਨਾਲ ਗੱਲ ਹੋਈ ਸੀ। ਉਹ ਉੱਥੇ ਮਤਲਬ ਉਸ ਟਾਈਮ ਉਸ ਨਾਲ ਨਹੀਂ ਸੀ, ਪਰ ਉਹਨੇ ਜੋ ਦੱਸਿਆ, ਕਹਿੰਦਾ ਮੈਂ ਵੀ ਜਾਣਾ ਸੀ ਨਾਲ, ਬਟ ਮੈਨੂੰ ਕੋਈ ਕੰਮ ਕਰਕੇ ਮੈਂ ਜਾ ਨਹੀਂ ਸਕਿਆ।
ਜੀ।
ਮੈਨੂੰ ਵੀ ਨਿਊਜ਼ ਮਿਲੀ ਤਾਂ ਅਸੀਂ ਔਨ the spot ਉੱਥੇ ਪਹੁੰਚੇ, ਪਰ ਤਦ ਤੱਕ ਸਾਰਾ ਸੀਲ ਹੋ ਚੁੱਕਾ ਸੀ, ਐਂਬੂਲੈਂਸ ਪਾ ਕੇ ਲੈ ਕੇ ਜਾ ਰਹੇ ਸੀ। ਫਿਰ ਹੋਸ ਹੋਸਪਿਟਲ ਪਹੁੰਚੇ, ਡਾਕਟਰ ਨੂੰ ਅਪਰੋਚ ਕੀਤਾ ਅਤੇ ਡਾਕਟਰ ਨੇ ਫਿਰ ਫੈਮਿਲੀ ਨੂੰ ਕਾਲ ਕੀਤਾ ਅਤੇ ਉਹਨਾਂ ਨੇ ਕਲੀਅਰ ਕਰਤਾ ਸੀ ਥੋੜ੍ਹਾ ਜਿਹਾ ਕਿ ਬੱਚਾ ਮਤਲਬ ਨਹੀਂ ਹੈ ਨਾਈਨਟੀ ਪਰਸੈਂਟ।
ਠੀਕ।
ਫਿਰ ਅਸੀਂ ਇਮੀਗ੍ਰੇਸ਼ਨ ਵਾਲਿਆਂ ਨੇ ਜਿੰਨਾ ਕੰਸਲਟੈਂਟ ਸੀ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੂੰ ਅਪਰੋਚ ਕੀਤਾ, ਉਹਨਾਂ ਨੇ ਵੀ ਸਾਰਾ ਪਤਾ ਕੀਤਾ। ਦੇਖੋ ਕਹਿ ਤਾਂ ਉਹਨਾਂ ਨੇ ਸਵੇਰੇ ਦਿੱਤਾ ਸੀਗਾ, ਪਰ ਸਾਨੂੰ ਫਿਰ ਵੀ ਹੋਪ ਸੀ ਚਲੋ ਟੈਨ ਪਰਸੈਂਟ ਤਾਂ ਹੋਪ ਹੈਗੀ ਹੈ ਸ਼ਾਇਦ ਕੁਛ ਈਵਨਿੰਗ ਤੱਕ, ਕਿਉਂਕਿ ਇੱਥੇ ਦੀ ਦਿਨ ਹੈ ਅਤੇ ਉੱਥੇ ਰਾਤ ਸੀਗਾ, ਥੋੜ੍ਹਾ ਫਰਕ ਸੀ ਦਸ ਬਾਰਾਂ ਘੰਟੇ ਦਾ। ਅਸੀਂ ਸ਼ਾਮੀ ਇੱਥੇ ਦੇ ਛੇ ਸਾਢੇ ਛੇ ਤੱਕ ਵੇਟ ਕੀਤੀ, ਉੱਥੇ ਸਵੇਰੇ ਸੱਤ ਸਾਢੇ ਅੱਠ ਵੱਜਣਗੇ ਸਾਨੂੰ ਕੋਈ ਨਿਊਜ਼ ਆਏਗੀ। ਬਟ ਉਹਨਾਂ ਨੇ ਕਨਫਰਮ ਕਰ ਦਿੱਤਾ ਸੀ ਕਿ ਬੱਚਾ ਐਕਸਪਾਇਰਡ ਹੋ ਚੁੱਕਾ ਹੈ।
ਤੇ ਉਹਨਾਂ ਦੀ ਡੈਡ ਬੋਡੀ ਦੇ ਕਿੱਥੇ ਲਿਆਉਣ ਦੇ ਲਈ ਕੀ?
ਡੈਡ ਬੋਡੀ ਸਰ ਫਿਰ ਸਾਰਾ ਪ੍ਰੋਸੀਜਰ ਉਹਨਾਂ ਨੂੰ ਮੈਂ ਪੁੱਛਿਆ ਸਾਰਾ, ਉੱਥੇ ਡੋ ਜਿਹੜੇ ਡਾਕਟਰ ਦੀ ਇੱਕ ਲੈਟਰ ਚਾਹੀਦੀ ਹੈ, ਡੈਥ ਸਰਟੀਫਿਕੇਟ ਕਹਿ ਲਓ।
ਹੂੰ।
ਫਿਰ ਉੱਥੇ ਦੇ ਇੰਡੀਅਨ ਫਿਊਨਰਲ home 'ਚ ਵੀ ਆਪਾਂ ਨੂੰ ਜਾਣਾ ਪੈਣਾ, ਉੱਥੇ ਸਾਰਾ ਮੈਂ ਉਹਨਾਂ ਨਾਲ ਗੱਲ ਕੀਤੀ। ਫਿਰ ਅਪਰੋਚ ਹੁਣ ਲਾਸਟ ਇਹੀ ਨਿਕਲੀ ਉੱਥੇ ਦੀ। ਫਿਰ ਉਹਦੇ ਮੇਰੇ ਕਾਲਜ ਦੇ ਡਾਇਰੈਕਟਰ ਨਾਲ ਵੀ ਗੱਲ ਹੋਈ, ਉਹਨਾਂ ਮੈਨੂੰ ਐਕਚੁਅਲੀ ਨੇਮ ਨਹੀਂ ਪਤਾ ਹੁਣ।
ਜੀ।
ਫਿਰ ਉਹਨਾਂ ਨੇ ਵੀ ਸਾਨੂੰ ਹੌਸਲਾ ਦਿੱਤਾ, ਕਹਿੰਦੇ ਕੋਈ ਗੱਲ ਨਹੀਂ, ਜਿੰਨੀ ਵੀ ਅਸੀਂ ਕੋਸ਼ਿਸ਼ ਹੋਏਗੀ, ਮਦਦ ਹੋਏਗੀ, ਜੋ ਵੀ ਅਸੀਂ ਵੱਧ ਤੋਂ ਵੱਧ ਕਰਾਂਗੇ। ਅਤੇ ਉਹਨਾਂ ਨੇ ਪ੍ਰੋਸੈਸਿੰਗ ਨਾਲ ਹੀ ਸਟਾਰਟ ਕਰਤੀ ਸੀ। ਫਿਰ ਵੀ ਉਹ ਕਹਿ ਰਹੇ ਸੀ ਫਿਰ ਵੀ ਸੋਚ ਕੇ ਚਲੋ ਕਿ ਦਸ ਤੋਂ ਪੰਦਰਾਂ ਦਿਨ ਘੱਟੋ ਘੱਟ ਲੱਗ ਸਕਦੇ ਨੇ ਬੋਡੀ।
ਠੀਕ।
ਕਿੰਨੀ ਏਜ ਕਿੰਨੀ ਸੀ?
ਉੱਨੀ ਤੋਂ ਵੀਹ ਸਾਲ ਦੇ ਵਿੱਚ ਹੋਏਗੀ।
ਜਿਹੜੇ ਤੁਹਾਡੇ ਅਹ, ਜੋ ਬ੍ਰਦਰ ਦੇ ਜਿਹੜੇ ਨਾਲ ਦੋਸਤ ਸੀ, ਉਹ ਠੀਕ ਨੇ ਸਰ?
ਉਹਨਾਂ ਵਿੱਚੋਂ ਇੱਕ ਦੇ ਤਾਂ ਸੁਣਿਆ ਕਿ ਉਹਦੇ ਇੰਜਰਡ ਸੀ, ਸ਼ਾਇਦ ਉਹਦਾ ਆਪਰੇਟ ਵਗੈਰਾ ਹੋਣਾ ਸੀਗਾ, ਹੁਣ ਮੇਬੀ ਸ਼ਾਇਦ ਹੋ ਗਿਆ ਹੋਵੇ। ਜਿਹੜਾ ਨਾਲ ਇੱਕ ਹੋਰ ਬੈਠਾ ਸੀ, ਤਿੰਨ ਜਾਣੇ ਸੀਗੇ ਪਿੱਛੇ, ਸ਼ਾਇਦ ਉਹ ਥੋੜ੍ਹਾ ਬਹੁਤਾ ਇੰਜਰਡ ਸੀਗਾ।
ਠੀਕ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।